ਜੀ ਹਾਂ, malerkotla ਦਾ ਮਸ਼ਹੂਰ ਜੈਨ ਸਵੀਟਸ, ਜਿੱਥੇ 3:40 ਤੇ Chora ਨੇ ਚੋਰੀ ਕੀਤੀ। ਪਹਿਲਾਂ ਤਾਂ ਵੱਡਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ Chora ਵੱਲੋਂ ਔਰ ਜਦੋਂ ਵੱਡਾ ਸ਼ਟਰ ਨਹੀਂ ਟੁੱਟਿਆ ਤਾਂ ਛੋਟੇ ਸ਼ਟਰ ਦਾ ਜਿੰਦਾ ਤੋੜ ਕੇ ਉਰੋਂ ਐਂਟਰੀ ਕੀਤੀ ਗਈ। ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਆਪਣਾ ਕਰੀਬ 70-80 ਹਜ਼ਾਰ ਦਾ ਨੁਕਸਾਨ ਹੋ ਗਿਆ।
ਦੋ ਜਣੇ ਪਹਿਲਾਂ ਮੋਟਰਸਾਈਕਲ ਤੇ ਆਉਂਦੇ ਨੇ ਔਰ ਵੱਡਾ ਗੇਟ ਹੈ ਜਿਹੜਾ ਬਾਹਰ ਦੁਕਾਨ ਦਾ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਚੋਰ ਇੱਧਰ ਵਾਲੇ ਪਾਸੇ, ਮੇਨ ਵਾਲੇ ਪਾਸੇ ਐਂਟਰ ਕਰਦੇ ਨੇ ਉਸ ਗੇਟ ਦੇ ਰਾਹੀਂ, ਤਾਂ ਇੱਕ ਚੋਰ ਦੇ ਨਾ ਹੱਥ ਤੇ ਕੰਚ ਲੱਗਦਾ ਹੈ, ਉਹਦੇ ਬੜਾ ਖੂਨ ਨਿਕਲਦਾ ਹੈ। malerkotla Police ਜਲਦੀ ਤੋਂ ਜਲਦੀ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਫੜੇ, ਕਿਉਂਕਿ ਇੱਕ ਜਾਣੇ ਦਾ ਚਿਹਰਾ ਤਾਂ ਕਾਫੀ ਜ਼ਿਆਦਾ ਕਲੀਅਰ ਹੀ ਆ ਰਿਹਾ ਨਾ। ਤਾਂ ਤੁਸੀਂ ਦੇਖੋਗੇ ਕਿ malerkotla ਦੀ ਆਬਾਦੀ ਦੇ ਵਿੱਚ ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ। ਉਹ ਕਦੇ ਵੀ ਗਲਤ ਕੰਮ ਨਹੀਂ ਕਰੂਗਾ ਜਿਹੜਾ malerkotla ਦਾ ਬਸ਼ਿੰਦਾ ਹੈ।
ਸਭ ਤੋਂ ਜ਼ਿਆਦਾ ਮੇਨ ਰੋਡ ਹੀ ਚੱਲਦੀ ਹੈ। ਜੇ ਇੱਥੇ ਵੀ ਨਹੀਂ ਸੇਫਟੀ ਹੈ, ਫਿਰ ਕੋਈ ਸੇਫਟੀ ਨਹੀਂ ਹੈ।
ਜੀ ਹਾਂ, malerkotla ਦਾ ਮਸ਼ਹੂਰ ਜੈਨ ਸਵੀਟਸ, ਜਿੱਥੇ 3:40 ਤੇ Chora ਨੇ ਚੋਰੀ ਕੀਤੀ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਜਿਹੜਾ ਬੱਸ ਸਟੈਂਡ ਨੂੰ ਰਸਤਾ ਜਾਂਦਾ ਹੈ, ਦੂਸਰੇ ਪਾਸੇ ਕਾਲਜ ਰੋਡ ਨੂੰ ਰਸਤਾ ਜਾਂਦਾ ਹੈ, ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਹੈ। ਔਰ ਤਕਰੀਬਨ ਇਸ ਚੌਂਕ ਦੇ ਵਿੱਚ ਪੁਲਿਸ ਹਰ ਵਕਤ ਮੁਸਤੈਦ ਰਹਿੰਦੀ ਹੈ ਔਰ ਪੁਲਿਸ ਦਾ ਤਕਰੀਬਨ ਰਾਤ ਨੂੰ ਨਾਕਾ ਵੀ ਲੱਗਿਆ ਹੁੰਦਾ ਹੈ। Chora ਦੀ ਚੋਰੀ ਦੇਖੋ ਕਿ ਜੈਨ ਸਵੀਟਸ ਦੇ ਜਿਹੜੇ ਸ਼ਟਰ ਨੇ ਦੋਨੋਂ, ਪਹਿਲਾਂ ਤਾਂ ਵੱਡਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ Chora ਵੱਲੋਂ ਔਰ ਜਦੋਂ ਵੱਡਾ ਸ਼ਟਰ ਨਹੀਂ ਟੁੱਟਿਆ ਤਾਂ ਛੋਟੇ ਸ਼ਟਰ ਦਾ ਜਿੰਦਾ ਤੋੜ ਕੇ ਉਰੋਂ ਐਂਟਰੀ ਕੀਤੀ ਗਈ। ਜੀ ਹਾਂ, ਚਾਰ ਚੋਰ ਸੀ, ਦੋ ਅੱਗੇ ਸੀ, ਦੋ ਪਿੱਛੇ ਸੀ। ਜੈਨ ਸਵੀਟਸ ਦਾ ਸ਼ੀਸ਼ਾ ਤੋੜ ਕੇ ਉਰੋਂ Chora ਨੇ ਐਂਟਰੀ ਕੀਤੀ ਔਰ ਇੱਕ ਚੋਰ ਦੇ ਕੁਝ ਸ਼ੀਸ਼ੇ ਦੇ ਟੁਕੜੇ ਵੀ ਲੱਗੇ ਸੀ, ਜੋ ਕਿ ਇਸ ਦੇ ਵਿੱਚ ਤਸਵੀਰਾਂ ਦੇ ਵਿੱਚ ਲਹੂ ਲਹਾਨ ਵੀ ਨਜ਼ਰ ਆਇਆ। ਦੋ ਚੋਰ ਅੰਦਰ ਆਏ, ਜਿਨ੍ਹਾਂ ਵੱਲੋਂ ਦਰਾਜ ਤੋੜੇ ਗਏ। ਜਿਹੜਾ ਨੁਕਸਾਨ ਨਿਆ ਗਿਆ ਉਹ ਗੱਲਬਾਤ ਕਰਾਂਗੇ, ਮਾਲਕ ਜੀ ਨਾਲ ਬੈਠੇ ਨੇ। ਇਹਨਾਂ ਖਾਨਿਆਂ ਦੇ ਵਿੱਚ ਪੈਸੇ ਸੀ ਔਰ ਪੈਸੇ ਉਡਾ ਕੇ ਚੋਰ ਲੈ ਗਏ ਨਕਦੀ। ਕਿੰਨੇ ਵਜੇ ਦਾ ਸਮਾਂ ਸੀ?
3:30 ਵਜੇ, 3:45 ਵਜੇ
ਜੀ।
ਮੇਨ ਗੇਟ ਤੇ ਪਹਿਲਾਂ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਛੋਟਾ ਸ਼ਟਰ ਸੀਗਾ, ਉਹਦਾ ਲੌਕ ਤੋੜ ਕੇ ਅੰਦਰ ਆ ਗਏ। ਨਾਲੇ ਸ਼ੀਸ਼ੇ ਦਾ ਗੇਟ ਸੀ, ਉਹ ਤੋੜ ਕੇ ਅੰਦਰ ਆ ਗਏ। ਦੋ ਚਾਰ ਬੰਦੇ ਸੀਗੇ, ਚਾਰ ਬੰਦੇ ਸੀਗੇ। ਉਹਨਾਂ ਕੋਲ ਬਰੋਡ ਸੀਗਾ ਬਕਾਇਦਾ ਤੇ ਸਾਰੇ ਕੈਸ਼ ਦੇ ਜਿਹੜੇ ਕਾਊਂਟਰ ਦੇ ਲੋਕ ਸੀ ਉਹ ਸਾਰੇ ਤੋੜ ਗਏ। ਜਿੰਨੇ ਨੋਟ ਪਾਨ ਸੀ ਸਾਰੇ ਚੱਕ ਕੇ ਲੈ ਗਏ, ਮੋਬਾਈਲ ਵੀ ਲੈ ਗਏ ਉੱਪਰੋਂ, ਉਹਦਾ ਨੰਬਰ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਆਪਣਾ ਕਰੀਬ 70-80 ਹਜ਼ਾਰ ਦਾ ਨੁਕਸਾਨ ਹੋ ਗਿਆ।
ਤੇ ਕੀ ਲੱਗਦਾ ਬੇਖੌਫ ਨੇ ਚੋਰ?
ਹਾਂ, ਬਿਲਕੁਲ ਪਛਾਣੇ ਜਾਂਦੇ ਆ, ਕੈਮਰੇ ਵਿੱਚ ਫੋਟੋ ਆ ਰਹੀ ਹੈ। ਚਾਰ ਬੰਦੇ ਸੀ ਘੱਟੋ ਘੱਟ, ਦੋ ਅੰਦਰ, ਬਾਕੀ ਬਾਹਰ ਸੀ।
ਕੀ ਮੰਗ ਕਰੋਗੇ ਪੁਲਿਸ ਪ੍ਰਸ਼ਾਸਨ ਨੂੰ?
ਬਸ ਬਰਾਮਦ ਹੋਣੀ ਚਾਹੀਦੀ ਹੈ, ਹੋਰ ਕੀ, ਹੋਰ ਆਪਾਂ ਨੇ ਕੀ ਮੰਗ ਕਰਨੀ ਹੈ? ਜੇ ਮੇਨ ਗੇਟ ਤੋਂ ਇਹ ਹਾਲ ਹੈ ਸਵੇਰੇ 4 ਵਜੇ, ਤਾਂ ਕੋਈ ਸੇਫਟੀ ਨਹੀਂ ਹੈ ਉਰੇ।
ਕਿਉਂਕਿ ਮੇਨ ਸੜਕ ਹੈ ਸਾਡੀ, 4 ਵਜੇ ਲੋਕ ਸੈਰ ਕਰਨ ਵੀ ਨਿਕਲ ਜਾਂਦੇ ਆ। ਤੇ ਪਿੱਛੇ ਦੀ ਆ ਜਾਂਦੇ, ਪਹਿਲਾਂ ਦੋ ਵਾਰ ਸਾਡੇ ਪਿੱਛੇ ਦੀ ਆ ਚੁੱਕੇ, ਪਿੱਛੇ ਦੀ ਅਸੀਂ ਪੂਰਾ ਲੌਕ ਕਰ ਲਿਆ। ਸਾਨੂੰ ਉਮੀਦ ਨਹੀਂ ਸੀ ਵੀ ਮੂਹਰੇ ਦੀ ਕੋਈ ਆ ਸਕਦਾ।
ਇਸ ਵਾਰ ਅੱਗੋਂ
ਇਹ ਤਾਂ ਅੱਗੋਂ ਦੀ ਆ ਗਏ ਨਾ, ਇਹ ਤਾਂ ਬਹੁਤ ਮੇਨ ਰੋਡ ਹੈ ਸਾਡੀ ਸਰ, ਸਭ ਤੋਂ ਜ਼ਿਆਦਾ ਮੇਨ ਰੋਡ ਹੀ ਚੱਲਦੀ ਹੈ। ਜੇ ਇੱਥੇ ਵੀ ਨਹੀਂ ਸੇਫਟੀ ਹੈ, ਫਿਰ ਕੋਈ ਸੇਫਟੀ ਨਹੀਂ ਹੈ।
ਮਨੀਸ਼ ਜੀ, ਮੈਨੂੰ ਨਾ ਪ੍ਰੇਮ ਜੈਨ ਜੀ ਦਾ ਫੋਨ ਆਇਆ ਸੀਗਾ, ਜੈਨ ਸਵੀਟ ਦੇ ਜਿਹੜੇ ਓਨਰ ਨੇ, ਤਾਂ ਮੈਂ ਉਰੇ ਮੌਕੇ ਤੇ ਪਹੁੰਚਿਆ। ਦੀਪਾਂਸ਼ੂ ਜੀ ਨੇ ਮੈਨੂੰ ਨਾ ਵੀਡੀਓਜ਼ ਦਿਖਾਈਆਂ। ਵੀਡੀਓਜ਼ ਦੇ ਵਿੱਚ ਦੇਖਦੇ ਹਾਂ ਕਿ 3:30 ਵਜੇ ਸਵੇਰੇ ਦੋ ਜਣੇ ਪਹਿਲਾਂ ਮੋਟਰਸਾਈਕਲ ਤੇ ਆਉਂਦੇ ਨੇ ਔਰ ਵੱਡਾ ਗੇਟ ਹੈ ਜਿਹੜਾ ਬਾਹਰ ਦੁਕਾਨ ਦਾ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਕਾਮਯਾਬ ਨਹੀਂ ਹੁੰਦੇ। ਫਿਰ ਗੇੜਾ ਮਾਰਨ ਚਲੇ ਜਾਂਦੇ ਨੇ। ਫਿਰ ਚਾਰ ਜਣੇ ਆਉਂਦੇ ਨੇ ਥੋੜ੍ਹੀ ਦੇਰ ਬਾਅਦ ਹੀ। ਉਸ ਤੋਂ ਬਾਅਦ ਉਹ ਜਿਹੜਾ ਛੋਟਾ ਗੇਟ ਆ ਦੁਕਾਨ ਦਾ ਬਾਹਰਲੇ ਪਾਸੇ, ਉਹਨੂੰ ਤੋੜ ਕੇ ਦੋ ਜਣੇ ਅੰਦਰ ਐਂਟਰ ਕਰ ਜਾਂਦੇ ਨੇ। ਜਦੋਂ ਐਂਟਰ ਕਰਦੇ ਨੇ ਤਾਂ ਇੱਕ ਕੰਚ ਦਾ ਗੇਟ ਆਉਂਦਾ ਹੈ, ਲੱਕੜ ਦਾ ਗੇਟ ਹੈ ਕੰਚ ਦਾ, ਉਹਦੇ ਤੇ ਦਰਵਾਜ਼ਾ ਲੱਗਿਆ, ਤਾਂ ਉਹਨੂੰ ਉਹ ਭੰਨ ਲੈਂਦੇ ਨੇ। ਜਦੋਂ ਚੋਰ ਇੱਧਰ ਵਾਲੇ ਪਾਸੇ, ਮੇਨ ਵਾਲੇ ਪਾਸੇ ਐਂਟਰ ਕਰਦੇ ਨੇ ਉਸ ਗੇਟ ਦੇ ਰਾਹੀਂ, ਤਾਂ ਇੱਕ ਚੋਰ ਦੇ ਨਾ ਹੱਥ ਤੇ ਕੰਚ ਲੱਗਦਾ ਹੈ, ਉਹਦੇ ਬੜਾ ਖੂਨ ਨਿਕਲਦਾ ਹੈ ਔਰ ਫਰਸ਼ 'ਤੇ ਕਾਫੀ ਖੂਨ ਡਿੱਗਿਆ ਹੋਇਆ। ਜਿੱਥੇ ਗੱਲੇ ਦੇ ਵਿੱਚੋਂ ਚੋਰੀ ਕੀਤੀ ਹੈ ਉੱਥੇ ਕਾਫੀ ਜ਼ਿਆਦਾ ਖੂਨ ਲੱਗਿਆ ਹੋਇਆ, ਤਾਂ ਉੱਥੇ ਅੰਦਰ ਵੜ ਕੇ ਫਿਰ ਇਹ ਚੋਰੀ ਕਰਦੇ ਨੇ। ਕਾਫੀ ਜ਼ਿਆਦਾ ਮਤਲਬ ਐਂ ਲਾ ਲਓ ਵੀ ਜਿੰਨਾ ਵੀ ਕੈਸ਼ 60-70 ਹਜ਼ਾਰ ਦਾ ਪਿਆ ਉਹ ਲੈ ਗਏ, ਨਾਲ ਇੱਕ ਮੋਬਾਈਲ ਫੋਨ ਚੋਰੀ ਕਰਕੇ ਲੈ ਗਏ, ਬੜੇ ਬੇਖੌਫ। ਔਰ ਮੈਂ ਇੱਕ ਗੱਲ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਦੇਖੋ, malerkotla Police ਵੱਲੋਂ ਬੜੀ ਮੁਸਤੈਦੀ ਵਰਤੀ ਜਾ ਰਹੀ ਹੈ, ਜਗ੍ਹਾ ਜਗ੍ਹਾ ਦੇ ਉੱਪਰ ਨਾਕੇ ਲੱਗਦੇ ਨੇ, PCR ਰਾਤ ਨੂੰ ਗੇੜਾ ਲਗਾਉਂਦੀ ਹੈ, ਪਰ ਫਿਰ ਵੀ ਇਹ ਸ਼ਰਾਰਤੀ ਅਨਸਰ ਬੇਖੌਫ ਹੋ ਕੇ ਦੇਖੋ ਅਜਿਹੇ ਕਾਰਿਆਂ ਨੂੰ ਅੰਜਾਮ ਦਿੰਦੇ ਨੇ। ਔਰ ਮੰਗ ਕਰਾਂਗੇ ਕਿ malerkotla Police ਜਲਦੀ ਤੋਂ ਜਲਦੀ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਫੜੇ, ਕਿਉਂਕਿ ਇੱਕ ਜਾਣੇ ਦਾ ਚਿਹਰਾ ਤਾਂ ਕਾਫੀ ਜ਼ਿਆਦਾ ਕਲੀਅਰ ਹੀ ਆ ਰਿਹਾ ਨਾ, ਉਹਦੇ ਤੋਂ ਅੱਗੇ ਕਲੂ ਮਿਲ ਸਕਦਾ ਹੈ ਜੀ। ਹਾਂ, ਲੰਘ ਵੀ ਮਾਰਦਾ ਜਿਹੜਾ ਆਇਆ ਨਾ ਕੈਮਰੇ ਦੇ ਵਿੱਚ, ਜਿਹਦਾ ਚਿਹਰਾ ਨਜ਼ਰ ਆਉਂਦਾ। ਤੇ ਸਿਟੀ 1 ਪੁਲਿਸ ਦੇ ਅਧਿਕਾਰੀ ਆਏ ਸੀਗੇ, ਪੜਤਾਲ ਕਰ ਰਹੇ ਨੇ ਆਪਣੀ ਤਰਫ ਤੋਂ। ਗੁਰਦੀਪ ਸਿੰਘ ਜੀ ਪਹੁੰਚੇ ਸੀ ਗੁਰੇ ਮੌਕੇ ਤੇ। ਇੱਕ ਮੈਂ ਵਿਸ਼ੇਸ਼ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਹਿਣੀ ਚਾਹੂੰਗਾ ਕਿ ਮਨੀਸ਼ ਜੀ, ਬੜਾ ਇੱਕ ਸੋਚ ਦਾ ਵਿਸ਼ਾ ਹੈ, ਗੰਭੀਰ ਵਿਸ਼ਾ ਜਿਹਦੇ ਉੱਪਰ ਮੈਂ ਹੁਣ ਬੋਲਣ ਲੱਗਿਆ, ਕਿ ਆਪਾਂ ਨਾ 10 ਸਾਲ ਪਹਿਲਾਂ ਮਲੇਰਕੋਟਲੇ ਦੀ ਆਬਾਦੀ ਦੀ ਗਿਣਤੀ ਕਰੀਏ ਔਰ ਹੁਣ ਮੌਜੂਦਾ 2025 ਚੱਲ ਰਿਹਾ, ਆਪਾਂ ਹੁਣ ਦੀ ਆਬਾਦੀ ਦੀ ਗਿਣਤੀ ਕਰੀਏ, ਤਾਂ ਤੁਸੀਂ ਦੇਖੋਗੇ ਕਿ ਮਲੇਰਕੋਟਲੇ ਦੀ ਆਬਾਦੀ ਦੇ ਵਿੱਚ ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ, ਬੜ੍ਹੋਤਰੀ ਹੋਈ ਹੈ। ਇਹ ਬੜ੍ਹੋਤਰੀ ਕੋਈ ਨਵੇਂ ਜਨਮੇ ਬੱਚਿਆਂ ਦੇ ਨਾਲ ਨਹੀਂ ਹੋਈ, ਉਹ ਤਾਂ ਰੂਟੀਨ ਜੋ ਗਿਣਤੀ ਦੇ ਵਿੱਚ ਹਿੱਸਾ ਪਾਉਂਦੇ ਨੇ ਉਹ ਤਾਂ ਬਣੇ ਹੀ ਬਣਿਆ ਹੈ। ਉਰੇ ਕਾਫੀ ਜ਼ਿਆਦਾ ਲੋਕ ਪੰਜਾਬ ਤੋਂ ਬਾਹਰੋਂ, ਦੂਜੇ ਸੂਬਿਆਂ ਤੋਂ ਮਲੇਰਕੋਟਲੇ ਦੇ ਵਿੱਚ ਰਹਿਣ ਲੱਗੇ ਨੇ ਆ ਕੇ। ਅੰਦਰੂਨ ਕਈ ਬਾਜ਼ਾਰ ਐਸੇ ਨੇ ਜਿੱਥੇ ਕਈ ਜਗ੍ਹਾ ਦੇ ਉੱਪਰ ਪੰਜਾਬ ਤੋਂ ਬਾਹਰੋਂ ਆਏ ਲੋਕਾਂ ਨੇ ਆਪਣੀਆਂ ਦੁਕਾਨਾਂ ਬਣਾਈਆਂ ਨੇ। ਵੱਡੀ ਗਿਣਤੀ ਦੇ ਵਿੱਚ ਉਰੇ ਲੋਕ ਪਹੁੰਚੇ ਹੋਏ ਨੇ malerkotla ਸ਼ਹਿਰ ਦੇ ਵਿੱਚ। ਮੈਂ ਬਿਲਕੁਲ ਜਾਂਚ ਦਾ ਵਿਸ਼ਾ ਹੈ। ਮੈਂ ਇੱਕ ਸਾਫ਼ ਸਪਸ਼ਟ ਗੱਲ ਕਹੂੰਗਾ ਕਿ ਜਿਹੜਾ ਮਲੇਰਕੋਟਲੇ ਦਾ ਜੰਮਪਲ ਹੈ ਨਾ, malerkotla ਨਿਵਾਸੀ ਹੈ, ਉਹ ਅਮਨ ਸ਼ਾਂਤੀ ਦਾ ਚਾਹੁਣ ਵਾਲਾ ਵਿਅਕਤੀ ਹੈ। ਉਹ ਕਦੇ ਵੀ ਗਲਤ ਕੰਮ ਨਹੀਂ ਕਰੂਗਾ ਜਿਹੜਾ malerkotla ਦਾ ਬਸ਼ਿੰਦਾ ਹੈ। ਜਿਹੜੇ ਬਾਹਰੋਂ ਆਏ ਹੋਏ ਨੇ ਉਹਨਾਂ ਦੇ ਉਹਨਾਂ ਦੀ ਗਿਣਤੀ, ਉਹਨਾਂ ਦੇ ਬਾਰੇ ਪੜਤਾਲ ਪ੍ਰਸ਼ਾਸਨ ਨੂੰ ਕਰਨੀ ਜ਼ਰੂਰੀ ਬਣਦੀ ਹੈ।